ਉਹ ਆਪਣੇ ਭਰਾ ਦੇ ਘਰ ਸੀਗੇ ਰਾਤ ਨੂੰ ਤਕਰੀਬਨ 8:30 8:00 ਵਜੇ ਦੇ ਡਾਗੇ ਚਾਗੇ ਪੁਲਿਸ ਉੱਤੇ ਜਾਂਦੀ ਹੈ ਤੇ ਪੁਲਿਸ ਉਹਨਾਂ ਨੂੰ ਗ੍ਰਿਫਤਾਰ ਕਰਨ ਵਾਸਤੇ ਕਹਿੰਦੀ ਹੈ ਕਿ ਕਿਉਂਕਿ ਤੁਹਾਡੇ ਉੱਤੇ ਐਫ ਆਈ ਆਰ ਦਰਜ ਹੋ ਗਈ ਸੈਕਸ਼ਨ 67 ਦੇ ਅੰਦਰ ਜੋ ਮੈਂ ਸੁਣਿਆ ਪੁਲਸ ਵਾਲੇ ਨੇ ਕਹਿੰਦੇ ਕੇ ਸੈਕਸ਼ਨ 67 ਆਈਟੀ ਐਕਟ ਇਨਫੋਰਮੇਸ਼ਨ ਟੈਕਨੋਲੋਜੀ ਐਕਟ ਦੇ ਤਹਿਤ ਤੁਹਾਡੇ ਐਫ ਆਈ ਆਰ ਦਰਜ ਹੋ ਗਈ ਤੈਕਰੀ ਰਪੋਰਟ ਦਰਜ ਹੋ ਗਈ ਜਿਹਨੂੰ ਪਰ ਆਪਟੀ ਕਹਿੰਦੇ ਆਮ ਤੇ ਜਦੋਂ ਨੇ ਆਖਿਆ ਮੈਨੂੰ ਕੋਈ ਵਾਰੰਟ ਦਿਖਾਓ ਫਿਰ ਕਹਿੰਦੇ ਵੀ ਵਾਰੰਟ ਜਿਹਦੇ ਚ ਲੋੜ ਨਹੀਂ ਉਹਨੇ ਆਖਿਆ ਵੀ ਤੁਸੀਂ ਇੱਥੇ ਬਹਿ ਜਾਓ ਕਹਿੰਦਾ ਤੁਸੀਂ ਮੈਨੂੰ ਥੋੜਾ ਦੱਸਣਾ ਮੈਂ ਕਿੱਥੇ ਬੈਠਣਾ ਇਹ ਪੁਲਿਸ ਵਾਲੇ ਦੀ ਅਰੋਗੈਂਸ ਵੀ ਸੀ ਤੇ ਇਹ ਗਲਤ ਵੀ ਸੀ ਉਹਦੇ ਵੱਲੋਂ ਪਹਿਲੀ ਗੱਲ ਇੱਥੇ ਹੀ ਪਤਾ ਲੱਗਦਾ ਦੀ ਪੁਲਿਸ ਬਾਸ ਕਿੰਨੀ ਹੈ ਪੁਲਿਸ ਨੂੰ ਅਰੈਸਟ ਕਰਨ ਗਈਆ ਉਹਦੇ ਘਰ ਸਰਚ ਕਰਨ ਦਾ ਤਾਂ ਕੋਈ ਵਾਰੰਟ ਹੈ ਹੀ ਨਹੀਂ ਉਹ ਘਰ ਚ ਕਿਵੇਂ ਵੜ ਸਕਦੇ ਦੂਜੇ ਕਮਰੇ ਚ ਉਹਨੂੰ ਵੜਨ ਦਾ ਅਧਿਕਾਰ ਹੀ ਨਹੀਂ ਟ੍ਰੈਸਪਾਸਿੰਗ ਮੰਨੀ ਜਾਊਗੀ ਜੇ ਪੁਲਿਸ ਨੂੰ ਇਹ ਨਹੀਂ ਪਤਾ ਕਿ ਟਰੱਸ ਪਾਸਿੰਗ ਦਾ ਮਤਲਬ ਕੀ ਹੁੰਦਾ ਹੈ ਉਹ ਪੁਲਿਸ ਇੱਕ ਬੰਦੇ ਨੂੰ ਐਡੀ ਵੱਡੀ ਜਿਹਦਾ ਐਡੀ ਸ਼ਖਸੀਅਤ ਆ ਉਹਨੂੰ ਗ੍ਰਿਫਤਾਰ ਕਰਦੇ ਉਹਨੂੰ ਗ੍ਰਿਫਤਾਰ ਕਰ ਲਿਆ ਉਹਨੇ ਤਾਂ ਕੋਈ ਚਲਾਜੀ ਕੋਈ ਰਜਿਸਟਰ ਨਹੀਂ ਕਰਿਆ ਕੋਈ ਇਤਰਾਜ਼ ਨਹੀਂ ਕਰਿਆ ਠੀਕ ਹੈ ਜੀ ਚਲੋ ਚਲੇਗੇ ਤੇ ਉਹਦੇ ਵਿੱਚ ਜਿਹੜਾ ਹੁਣ ਫਿਰ ਬਾਅਦ ਦੇ ਵਿੱਚ ਪਤਾ ਲੱਗਿਆ ਐਫ ਆਈ ਆਰ ਕੋਈ ਨਹੀਂ ਦਿਖਾਈ ਐਫ ਆਈ ਆਰ ਦੀ ਕਾਪੀ ਮੰਗੀ ਕਹਿੰਦੇ ਬਸ ਕੋਈ ਰੋਡ ਨਹੀਂ ਆ ਜਦ ਕਿ ਨਿਜਮ ਇਹ ਕਹਿੰਦੇ ਨੇ ਹਮੇਸ਼ ਸਿੰਘ ਜੀ ਬੈਠੇ ਨੇ ਜਿਆਦਾ ਸਿਆਣੇ ਨੇ ਪ੍ਰਕਾਸ਼ ਸਾਹਿਬ ਬੈਠੇ ਨੇ ਗੁਰਪ੍ਰੀਤ ਜੀ ਬੈਠੇ ਨੇ ਕਿ ਪਹਿਲਾਂ ਦੱਸਿਆ ਹੁੰਦਾ ਵੀ ਛੋਟੇ ਜਿਹੇ ਐਸ ਐਸ ਗਲਤੀ ਉਹ ਜਾ ਕੇ ਉਹਨਾਂ ਨੂੰ ਉਹ ਵੀ ਉਹਦੇ ਕਹਿਣ ਚ ਕਿ ਮੈਨੂੰ ਦਿਖਾਓ ਤਾਂ ਕਿ ਆ ਉਹਨੇ ਆਖਿਆ ਦਰਜ ਹੋ ਗਈ ਜਦ ਕਿ ਪੁਲਿਸ ਵਾਲੇ ਨੇ ਦੱਸਣਾ ਵੀ ਅਸੀਂ ਆਏ ਆ ਇਸ ਗੱਲ ਵਾਸਤੇ ਤੁਹਾਡੇ ਉੱਤੇ ਆ ਬੰਦੇ ਨੇ ਆ ਕੇ ਸ਼ਿਕਾਇਤ ਕੀਤੀ ਸੀ ਸਾਡੇ ਕੋਲ ਆ ਤੁਹਾਡੇ ਜਿਹੇ ਐਫ ਆਈ ਆਰ ਦਰਜ ਹੋਈ ਆ ਕਾਫੀ ਨਾਂ ਵੀ ਦਿੱਤੀ ਆ ਵਿੱਚ ਘੱਟੋ ਘੱਟ ਜਿਹੇ ਸੈਕਸ਼ਨ ਵੀ ਆ ਇਹਨਾਂ ਇੰਨਾ ਸੈਕਸ਼ਨ ਦੇ ਅੰਦਰ ਤੁਹਾਡੇ ਜਿਹੇ ਐਫ ਆਈ ਆਰ ਦਰਜ ਹੋਈ ਆ ਅਸੀਂ ਤੁਹਾਨੂੰ ਗ੍ਰਿਫਟਾਰ ਕਰਨਾ ਆ ਇਹ ਗੱਲ ਉਹਨਾਂ ਨੇ ਪੁਲਿਸ ਨੇ ਨਹੀਂ ਕਹੀ ਜੀਦੇ ਨਾਲ ਇਹ ਤੋਂ ਇਹ ਪਤਾ ਲੱਗਦਾ ਵੀ ਪੰਜਾਬ ਦੇ ਵਿੱਚ ਪੁਲਸ ਰਾਜ ਵੱਲ ਨੂੰ ਵੱਧ ਰਹੀ ਹੈ ਸਟੇਟਿਕਤਾ ਪੁਲਸ ਨੇ ਪੁਲਸ ਨੇ ਆਪਣੀ ਡਿਊਟੀ ਤਾਂ ਕਰੀਆਂ ਨਾ ਉਹ ਕਹਿੰਦੀ ਹੈ ਕਿ ਇੱਕ ਟਿੱਪਣੀ ਕਰ ਆ ਆਪਣੀ ਡਿਊਟੀ ਨਹੀਂ ਕਰੀ ਤੇ ਪੁਲਸ ਨੇ ਕਿਹੜੀ ਡਿਊਟੀ ਕਰੀਆ ਪੁਲਸ ਦਾ ਜ਼ਿਆਦਾ ਜ਼ਿੰਮੇਵਾਰ ਹੈ ਜਿਵੇਂ ਜੇ ਮਰੀਜ਼ ਤੇ ਡਾਕਟਰ ਦੇ ਵੀ ਸੰਬੰਧ ਹੋਵੇ ਤਾਂ ਡਾਕਟਰ ਦੀ ਵੱਧ ਜ਼ਿੰਮੇਵਾਰੀ ਹੈ ਮਰੀਜ਼ ਦੀ ਉੱਡੀ ਵੱਡੀ ਜ਼ਿੰਮੇਵਾਰੀ ਨਹੀਂ ਮਰੀਜ਼ ਦਾ ਪਤਾ ਨਹੀਂ ਹੈ ਉਹ ਤਾਂ ਕੁਝ ਵੀ ਕਹਿ ਸਕਦਾ ਸੋ ਇਸ ਕਰਕੇ ਇੱਕ ਤਾਂ ਇਹ ਵੱਡੀ ਗੱਲ ਹੈ ਦੂਜੀ ਗੱਲ ਇਹ ਹੈ ਵੀ ਟਿੱਪਣੀ ਕਰੀਆ ਉਸਨੇ ਟਿੱਪਣੀ ਕਰੀਆ ਜਿਹੜੀ ਟਿੱਪਣੀ ਕਾਨੂੰਨ ਚ ਪਤਾ ਲੱਗ ਜਾਊਗਾ ਕਿ ਜੀ ਤੁਸੀਂ ਫਿਰ 196 ਤੇ 299 ਜਿਹੜੀ ਨਵੀਂ ਬੀਐਨਐਸ ਉਹਦੇ ਤਹਿਤ ਹੁਣ ਵੀ ਦਰਜ ਕਰ ਜਿਹੜਾ ਹੈਗਾ ਨਾਲ ਉਹ ਧਾਰਾ ਲਗਾਈਆਂ ਨੇ ਉਹ ਜਿਹੜੀਆਂ ਧਾਰਾ ਨੇ ਕਿ ਜੀ ਲੋਕਾਂ ਦੇ ਵਿੱਚ ਇਹ ਧਾਰਮਿਕ ਭੇਦ ਭਾਪਾ ਪੈਦਾ ਕਰ ਰਿਹਾ ਹੈ ਕਿਸੇ ਦੀ ਧਾਰਮਿਕ ਤੌਰ ਤੇ ਉਹਨੂੰ ਸੱਤ ਮਾਰ ਰਿਹਾ ਹੈ ਉਹਦੇ ਵਿਚਾਰਾਂ ਨੂੰ ਹੁਣ ਜਿਹੜਾ ਇਹ ਸਵਾਲ ਹੈ ਇਹ ਆਪਣੇ ਆਪ 'ਚ ਬਹੁਤ ਵੱਡਾ ਸਵਾਲ ਹੈ ਕਿ ਕੀ ਧਾਰਮਿਕ ਸੱਤ ਮਾਰੀ ਗਈ ਹੈ ਜਾਂ ਨਹੀਂ ਜੇ ਕੋਈ ਬੰਦਾ ਇਹ ਕਹਿੰਦਾ ਹੈ ਕਿ ਜੀ ਫਲਾਣਾ ਬੰਦਾ ਆਪਦੇ ਆਪ ਨੂੰ ਰੱਬ ਕਹਿੰਦਾ ਹੈ ਤੇ ਇਹ ਗਲਤ ਹੈ ਇਹ ਕਿਸੇ ਦੇ ਧਰਮਿਕ ਸਿਧਾਂਤਾਂ ਮੁਤਾਬਕ ਜਦੋਂ ਰੱਬ ਨੂੰ ਮੰਨਦਾ ਜੋ ਮੰਨਦਾ ਫਿਰ ਅਸੀਂ ਤਾਂ ਮੰंदे ਨਹੀਂ ਸੋ ਇਸ ਕਰਕੇ ਕੋਈ ਧਾਰਮਿਕ ਕੋਈ ਧਰਮ ਕੋ ਏਦਾਂ ਗੁੱਡੀ ਮੋਮ ਦੀ ਨਹੀਂ ਹੈ ਵੀ ਜਿਹੜਾ ਮਰਜੀ ਜੋ ਮਰਜੀ ਕਰੇ ਵੀ ਮੇਰੇ ਤਾਂ ਵਿਚਾਰਾਂ ਨੂੰ 6 ਵਜੇ ਜੀ ਇਹ ਗਲਤ ਹੈ ਇਹ ਮਿਸਯੂਜ਼ ਕਰਿਆ ਇਹਨਾਂ ਨੇ ਇਹ ਕਰਿਆ ਕਿਉਂ ਹੈ ਅਸਲ ਚ ਇਹ ਤਾਂ ਬਹਾਨਾ ਹੈ ਇਹ ਸਾਰਾ ਬਹਾਨਾ ਕਰਿਆ ਇਸ ਵਾਸਤੇ ਹੈ ਕਿ ਮਾਲੀ ਰੋਜ਼ ਇਹ ਸਰਕਾਰ ਦੀ ਕਾਰਗੁਜ਼ਾਰੀ ਤੇ ਟਿੱਪਣੀਆਂ ਕਰਦਾ ਹੈ ਕੀ ਸਰਕਾਰ ਕੰਮ ਠੀਕ ਨਹੀਂ ਕਰ ਰਹੀ ਸਰਕਾਰ ਲੋਕਾਂ ਦੀ ਜਿਹੜੀਆਂ ਉਮੀਦਾਂ ਨੇ ਤਾਂ ਖਰਾ ਨਹੀਂ ਉਤਰਹੀ ਸਰਕਾਰ ਸੰਵਿਧਾਨ ਦੇ ਮੁਤਾਬਕ ਕਾਨੂੰਨ ਦੇ ਮੁਤਾਬਕ ਕੰਮ ਕਰਨ ਦੀ ਬਜਾਏ ਟੱਕਾ ਕਰ ਰਹੀ ਹੈ ਔਰ ਟੱਕੇ ਦਾ ਸਬਾ ਸਬੂਤ ਆਪਣੇ ਆਪ ਭਗਵੰਤ ਮਾਨ ਨੇ ਮੁੱਖ ਮੰਤਰੀ ਜਿਨ੍ਹਾਂ ਨੇ ਅਸੈਂਬਲੀ ਦੇ ਵਿੱਚ ਆਏ ਹੱਥ ਕਰਕੇ ਗੱਲ ਕਰ ਰਹੇ ਸੀ ਉੱਥੇ ਕਾਂਗਰਸ ਵਾਲੇ ਬੈਠੇ ਨਹੀਂ ਸੀ ਇਹਨਾਂ ਨੇ ਕਿੱਥੇ ਬੈਠਣਾ ਸਪੀਕਰ ਸਾਹਿਬ ਇਹਨਾਂ ਨੂੰ ਬੁਲਾਇਆ ਹੀ ਨਾ ਕਰੋ ਇਹ ਗੈਰ ਸੰਵਿਧਾਨਕ ਸਟੇਟਮੈਂਟ ਸੀ ਮੁੱਖ ਮੰਤਰੀ ਕੋਲੇ ਜਾਂ ਸਪੀਕਰ ਕੋਲ ਕੋਈ ਅਧਿਕਾਰ ਨਹੀਂ ਹੈ ਕਿ ਉਹ ਚੁਣੇ ਹੋਏ ਐਮਐਲਏ ਨੂੰ ਕਹੇ ਅਸੀਂ ਤੈਨੂੰ ਅਸੈਂਬਲੀ 'ਚ ਨਹੀਂ ਬੜਨ ਦੇਣਾ ਜਿਉਹ ਉਹਨਾਂ ਅਸੈਂਬਲੀਆ ਇੰਨੀ ਇੱਕ ਅੱਡੀ ਵੱਡੀ ਪਾਰਟੀ ਐ ਚੰਗੇ ਨੇ ਮਾਰੇ ਨੇ ਉਹ ਤਾਂ ਸਭੇ ਪਾਸੇ ਇੱਕੋ ਜੀ ਨੇ ਉਸ ਪਾਰਟੀ ਦੇ ਬੰਦਿਆਂ ਦੇ ਬਾਰੇ ਕਹਿੰਦਾ ਸਪੀਕਰ ਨੂੰ ਕਿਸ ਨੂੰ ਹੁਕਮੀਆਂ ਹੋ ਸਪੀਕਰ ਸਾਹਿਬ ਇਹਨਾਂ ਨੂੰ ਬੁਲਾਇਆ ਹੀ ਨਾ ਕਰੋ ਕਿ ਉਹ ਨਾ ਬੁਲਾਵੀਂ ਸਪੀਕਰ ਸਾਹਿਬ ਕੋਲ ਹੈ ਕੋਈ ਕਾਨੂੰਨ ਦੀ ਪਾਵਰ ਹੈ ਕੋਈ ਸੰਵਿਧਾਨ ਦੀ ਪਾਵਰ ਬਰਨਤਮਨ ਦੱਸੇ ਬਰਨਤਮਨ ਨੇ ਤੋਹੀਨ ਕਰਿਆ ਦੇਸ਼ ਦੇ ਸੰਵਿਧਾਨ ਦੀ ਪ੍ਰਗੰਤਮਾਨ ਨੇ ਸਦਨ ਦੀ ਤੋਹਫਨ ਕਰਿਆ ਕਿ ਇਸ ਪ੍ਰਗੰਤਮਾਨ ਤੇ ਰਜਿਸਟਰ ਹੋਣਾ ਚਾਹੀਦਾ ਹੈ ਕਿ ਇਹ ਸੰਵਿਧਾਨ ਦੀ ਤੋਹਫਨ ਕਰਦਾ ਹੈ ਅਰ ਮੈਂ ਹੱਥ ਖੋਇਆ ਇਹਦੇ ਨਾਲ ਕਿਉਂਕਿ ਮੈਂ ਤਾਂ ਸੰਵਿਧਾਨ ਨੂੰ ਪਾਲਨ ਕਰਨ ਵਾਲਾ ਸੋ ਇਸ ਕਰਕੇ ਇਹ ਗਲਤ ਕਰਿਆ ਇਹਨਾਂ ਨੇ ਆਲੋਚਨਾ ਦਾ ਜਵਾਬ ਦੂਜੀ ਗੱਲ ਜਦ ਸਿਆਸੀ ਮਾਮਲਾ ਇਹ ਸਿਆਸੀ ਮਾਮਲਾ ਕੀ ਤੁਸੀਂ ਠੀਕ ਹੋ ਜਾਂ ਗਲਤ ਹੋ ਉਹ ਜਿੱਦੇ ਜਿਹੜਾ ਹੁਕਮਰਾਨ ਡਰਿਆ ਹੁੰਦਾ ਹੈ ਜਿਹੜੇ ਹੁਕਮਰਾਨ ਕੋ ਕੋਈ ਜਵਾਬ ਨਹੀਂ ਹੁੰਦਾ ਫਿਰ ਉਹ ਡੰਡਾ ਫੇਰਦਾ ਨਹੀਂ ਤਾਂ ਲੋਕਾਂ 'ਚ ਜਾ ਕੇ ਜਵਾਬ ਦਿੰਦਾ ਆਪਦੀ ਪੋਜੀਸ਼ਨ ਕਲੀਅਰ ਕਰਦਾ ਲੋਕਾਂ ਦੇ ਸਾਹਮਣੇ ਹਕਮਨਾਮਾ ਤਾਂ ਪਹਿਲੇ ਉੱਚਾ ਬੈਠਾ ਟਿੱਪਣੀ ਕਰ ਕਿੱਡਾ ਕਰ ਉਸ ਤੋਂ ਛੋਟੀ ਜੀ ਚੀਜ਼ ਹੈ ਹਕਮਰਾਨ ਮੁੱਖ ਮੰਤਰੀ ਹੈ ਉਹ ਜਵਾਬ ਦੇਵੇ ਲੋਕਾਂ ਨੂੰ ਇਹ ਆ ਗੱਲ ਹੈ ਭਾਈ ਸੱਚਾ ਇਸ ਤੋਂ ਵੀ ਅੱਗੇ ਮੈਂ ਕਹਾਂਗਾ ਤੋਹੀਨ ਦੀ ਗੱਲ ਕਰਦੇ ਨੇ ਇਹਨਾਂ ਨੇ ਜਿੱਦẽ ਪੰਜਾਬ ਦੇ ਗਵਰਨਰ ਸਾਹਿਬ ਨੂੰ ਕਹਤਾ ਵੀ ਧਾਰਸਸ ਦਾ ਬੰਦਾ ਇਹ ਵੀ ਤੋਹੀਨ ਹੈ ਗਵਰਨਰ ਗਵਰਨਰ ਹੈ ਪੰਜਾਬ ਦਾ ਉਹ ਜਿਹੜੀ ਵਰਜੀ ਪਾਰਟੀ ਦਾ ਹੋਵੇ ਉਹਦੀ ਜਿਹੜੀ ਮਰਜ਼ੀ ਵਿਚਾਰਤਾ ਦਾ ਹੋਵੇ ਸੋ ਇਹੇ ਕੀ ਕਰਦੇ ਨੇ ਇਹਨਾਂ ਨੇ ਦੋਵੇਂ ਮਾਪਦੰਡ ਬਣਾਲੇ ਇੱਕ ਤਾਂ ਵੀ ਦੂਜੇ ਨੂੰ ਬੋਲਣ ਨਹੀਂ ਦੇਣਾ ਆਪ ਜੋ ਮਰਜੀ ਕਹੋ ਜਦਕੇ ਜੋ ਮਰਜੀ ਕਹਿਣਾ ਨਹੀਂ ਚਾਹੀਦਾ ਨਾ ਇਧਰ ਰੇ ਨੂੰ ਨਾ ਇਧਰ 베 ਨੂੰ ਬੋਲਣ ਰੇਵੇ ਥੰਮ ਰੱਖਣਾ ਜ਼ਰੂਰੀ ਹੈ ਸ਼ਬਦਾਂ ਦੀ ਮर्यादा ਰੱਖਣੀ ਜ਼ਰੂਰੀ ਹੈ ਦੂਜੀ ਗੱਲ ਜਦ ਸਿਆਸੀ ਤੌਰ ਦੇ ਉੱਤੇ ਤੁਹਾਡੇ ਤੇ ਟਿੱਪਣੀ ਹੁੰਦੀ ਹੈ ਤੁਹਾਡੀ ਸਫਲਤਾ ਜੇ ਸਫਲਤਾ ਬਾਰੇ ਕੋਈ ਗੱਲ ਹੁੰਦੀ ਹੈ ਤੁਸੀਂ ਉਹਦਾ ਜਵਾਬ ਦੇਣਾ ਹੁੰਦਾ ਹੈ ਨਾ ਕਿ ਤੁਸੀਂ ਡੰਡਾ ਫੇਰਨਾ ਹੁੰਦਾ ਹੈ ਨਾ ਕੇ ਬੰਦੇ ਦੀ ਜ਼ੁਬਾਨ ਬੰਦ ਕਰਨੀ ਹੁੰਦੀ ਹੈ ਇਹਨਾਂ ਨੇ ਜ਼ੁਬਾਨ ਬੰਦ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਜਿਹੜੇ ਬੰਦੇ ਨੇ ਐਫ ਆਈ ਆਰ ਦਰਜ ਕਰਾਈ ਹੈ ਮੈਨੂੰ ਪੱਕਾ ਨਹੀਂ ਹੈ ਪਰ ਉਹ ਕਹਿੰਦੇ ਨੇ ਵੀ ਇਹਨਾਂ ਦੇ ਗੌਰ ਰਖਸ਼ਕ ਦਾ ਇਹਨਾਂ ਨੇ ਉਹਨੂੰ ਬਣਾਇਆ ਹੋਇਆ ਕਮਿਸ਼ਨ ਦਾ ਕੋਈ ਮੈਂਬਰ ਵਗੈਰਾ ਕਿੰਨਾ ਸੱਚ ਹੈ ਕਿੰਨਾ ਝੂਠਾ ਇਹ ਤਾਂ ਪਤਾ ਲੱਗ ਜੇਗਾ ਪਰ ਇਹ ਸੁਣੀ ਸੁਣਾਈ ਕਰਦਾ ਕਿਉਂਕਿ ਅਸੀਂ ਤਾਂ ਕਦੇ ਸੁਣਿਆ ਨਹੀਂ ਸੀ ਉਹਦਾ ਨਾਮ ਮੇਟ ਪੱਡੇਵਾਰੀ ਦੇਖ ਰਿਆਂ ਅਖਬਾਰ ਚੋਕੇ ਛਪਿਆ ਵੀ ਫਲਾਣੇ ਬੰਦੇ ਨੇ ਕਰਿਆ ਉਹਦੇ ਬਾਰੇ ਪਤਾ ਲੱਗਿਆ ਵੀ ਉਹ ਤਾਂ ਇਹਨਾਂ ਦਾ ਕਮਿਸ਼ਨ ਦਾ ਮੈਂਬਰ ਹੈ ਇਹਦਾ ਮਤਲਬ ਹੈ ਇਹਨਾਂ ਨੇ ਆਪ ਹੀ ਗਿੱਧਰ ਹੁਣ ਇਥੋਂ ਹੋਰ ਵੀ ਸ ਵੀ ਜੇ ਕਿਸੇ ਨੂੰ ਕੋਈ ਹੋਣਾ ਸੀ ਵੀ ਮੇਰੇ ਮਨ ਨੂੰ ਬੜੀ ਛੇਸ ਪਹੁੰਚੀ ਆ ਹੋਰ ਕੋਈ ਹੋ ਸਕਦੀ ਇਹਨਾਂ ਦਾ ਕਮਿਸ਼ਨ ਦਾ ਗੌਰ ਰਖਸ਼ਕ ਕਮਿਸ਼ਨ ਦਾ ਮੈਂਬਰ ਹੈ ਉਹ ਤੇ ਜੇ ਉਹ ਮੈਂਬਰ ਹੈ ਤਾਂ ਫਿਰ ਤਾਂ ਇਹਦਾ ਮਤਲਬ ਮਿਲੀ ਭੁਗਤ ਹੋਈ ਗਈ ਫਿਰ ਤਾਂ ਕੋਈ ਦੋ ਰਾਇ ਨਹੀਂ ਰਹੀ ਸੋ ਇਹ ਜਿਹੜਾ ਹੈਗਾ ਇਹ ਸਾਡੇ ਜਮਹੂਰੀ ਹੱਕਾਂ ਤੇ ਦੀ ਛਾਪ ਹੈ ਇਹ ਸਮਾਜ ਨੂੰ ਠੀਕ ਕਰਨ ਤੇ ਵੀ ਛਾਪ ਹੈ ਜਿਹੜੀ ਅਸੀਂ ਲੜਾਈ ਕਰੀ ਹੈ ਦੇਸ਼ ਦੀ ਜਾਂ ਦੇਸ਼ ਦੇ ਉੱਤੇ ਵੀ ਛਾਪ ਹੈ ਤੇ ਇਹ ਸੰਵਿਧਾਨ ਨੂੰ ਤੋੜਨ ਦੀ ਗੱਲ ਹੈ ਜਿਹੜਾ ਕੁਝ ਇਹਨਾਂ ਨਾਲ ਦਿੱਲੀ ਦੇ ਵਿੱਚ ਮੋਦੀ ਸਰਕਾਰ ਕਰ ਰਹੀ ਹੈ ਕੇਜਬੀਵਾਦ ਨਾਲ ਉਹੀ ਕੁਛ ਇਹ ਵਿਰੋਧੀ ਪਾਰਟੀਆਂ ਨਾਲ ਉਹ ਕਰ ਰਹੇ ਨੇ ਸੁਖਵਾਲ ਖੈਰਾ ਦਾ ਕੇਸ ਸਾਡੇ ਸਾਹਮਣੇ ਉਹੀ ਕੁਛ ਹੁਣ ਇਹ ਜਿਹੜੇ ਟਿੱਪਣੀ ਕਰਦੇ ਜਿਹੜੇ ਮਾੜੀ ਮੁੱਠੀ ਇਹਨਾਂ ਨੂੰ ਚੇਤਨਾ ਦਿੰਦੇ ਨੇ ਉਹਨਾਂ ਦੇ ਉੱਤੇ ਕਰ ਰਹੇ ਨੇ ਜਦ ਕਿ ਸਾਡਾ ਇਹ ਕਹਿੰਦੇ ਅਸੀਂ ਬੜੇ ਜੀ ਅਸੀਂ ਭਗਤ ਸਿੰਘ ਦੀ ਸੌ ਖਾਂਦੇ ਆ ਭਗਤ ਸਿੰਘ ਦੀ ਸੌ ਪੀੜੀ ਤੱਕ ਨਾਲ ਨਹੀਂ ਹੋ ਜਾਂਦੀ ਭਗਤ ਸਿੰਘ ਦਾ ਵਿਚਾਰਾਂ ਦੀ ਆਜ਼ਾਦੀ ਦਾ ਸਭ ਤੋਂ ਵੱਡਾ ਝੰਡਾ ਮਰਦਾਰ ਹੈ ਫਿਰ ਵਿਚਾਰਾਂ ਦੀ ਆਜ਼ਾਦੀ ਦਿਓ ਨਾ ਬਣਾ ਭਗਤ ਸਿੰਘ ਲੋਸੀ ਜਿੱਤ ਤਾਂ ਦੇ ਨਹੀਂ ਨੀ ਪਕਸ ਨੇ ਇਹ ਤਾਂ ਇਹ ਤਾਂ ਥੋੜੀ ਜਿਹੀ ਹਿੰਮਤ ਹੀ ਨਹੀਂ ਪਰ ਕਿਤੇ ਕਦੇ ਵਿਚਾਰਾਂ ਦੀ ਆਜ਼ਾਦੀ ਤਾਂ ਦੇ ਦਿਓ ਐਨੀ ਕੀ ਤਾਂ ਕਰ ਲੋ ਹਿੰਮਤ ਤੁਸੀਂ ਸਰਕਾਰ ਤੋਂ ਸਰਕਾਰ ਇੰਨੀ ਡਰੀ ਹੋਈ ਐ ਸਰਕਾਰ ਇੰਨੀ ਭੈ ਦੇ ਚਾ ਕਿ ਸਾਨੂੰ ਕੋਈ ਕੁਝ ਕਹੇ ਨਾ ਜਦ ਹੁਕਮਰਾਨ ਡਰਿਆ ਹੁੰਦਾ ਹੈ ਭੈਤੀ ਹੁੰਦਾ ਹੈ ਉਹ ਲੋਕਾਂ ਚ ਜਾਨ ਦੀ ਬਜਾਏ ਲੋਕਾਂ ਦੇ ਸਵਾਲ ਦਾ ਜਵਾਬ ਦੇਣ ਦੀ ਬਜਾਏ ਉਹ ਡੰਡਾ ਫੇਰਨ ਦੀ ਕੋਸ਼ਿਸ਼ ਕਰਦਾ ਕਿਉਂਕਿ ਆਪ ਅੰਦਰੋਂ ਡਰਿਆ ਹੁੰਦਾ ਹੈ ਉਹ ਸੋਚਦਾ ਲੋਕ ਡਰ ਜਾਣਗੇ ਲੋਕ ਕਦੀ ਵੀ ਨਹੀਂ ਡਰੇ ਨਾ ਅਸੀਂ ਡਰਾਂਗੇ ਅਸੀਂ ਇਸ ਨੂੰ ਇਹਦੀ ਨਿੰਦਿਆ ਕਰਨਾ ਬੜੀ ਜ਼ੋਰ ਨਾਲ ਤੇ ਪ੍ਰਵੰਤਮਾਨ ਸਰਕਾਰ ਨੂੰ ਕਹਿੰਦੇ ਆ ਕਿ ਇਸ ਨੂੰ ਵਾਪਸ ਲਵੇ ਜਿਹੜਾ ਕੇਸ ਦਰਜ ਕਰਿਆ ਉਹ ਕੇਸ ਵਾਪਸ ਲਵੇ ਸਰਕਾਰ ਕੇਸ ਖਾਰਜ ਕਰੇ ਮਾਦੀ ਨੂੰ ਬਾਜਤਾ ਛੱਡੇ ਤੇ ਇਹ ਸਰਕਾਰ ਨੂੰ ਆਦੇਸ਼ੀ esto ਕਹਿੰਿਆ ਜਮੂਰੀ ਤਾਕਤਾਂ ਇਹਦੇ ਖਿਲਾਫ ਡਰਨ ਗਿਆ ਔਰ ਅਸੀਂ ਸਾਰਿਆਂ ਨੇ ਗੱਲ ਕਰੀ ਆਪਸ ਦੇ ਵਿੱਚ ਕਿ ਅਸੀਂ ਕੱਲ ਨੂੰ ਇਹਦੇ ਉੱਤੇ ਕੋਈ ਐਕਸ਼ਨ ਵੀ ਕਰਾਂਗੇ ਐਕਸ਼ਨ ਸਾਡੇ ਸਾਥੇ ਦਾਖਲ ਹੋਵੇਗਾ